ਸਾਬਕਾ ਖੇਤੀਬਾੜੀ ਮੰਤਰੀ ਕਾਕਾ ਰਣਦੀਪ ਸਿੰਘ ਦੇ ਨਾਲ ਗੱਲਬਾਤ ਵੀ ਕਰਾਂਗੇ। ਅੱਜ ਨਾਭਾ ਦੇ ਵਿੱਚ ਜਿਹੜੀ ਸੰਵਿਧਾਨ ਬਚਾਓ ਰੈਲੀ ਆ ਕੀਤੀ ਜਾ ਰਹੀ ਆ, ਉਸ ਨੂੰ ਲੈ ਕੇ ਕਾਕਾ ਜੀ, ਕਿਸ ਤਰ੍ਹਾਂ ਦੇਖਦੇ ਹੋ ਸੰਵਿਧਾਨ ਬਚਾਓ ਰੈਲੀ ਜਿਹੜੇ ਕਾਂਗਰਸ ਪਾਰਟੀ ਵੱਲੋਂ ਪੂਰੇ ਭਾਰਤ ਦੇ ਵਿੱਚ ਵਿੱਢੀਆਂ ਗਈਆਂ ਨੇ?
ਮੈਂ ਸਮਝਦਾ ਅੱਜ ਨਾਭਾ 'ਚ ਸਰਦਾਰ ਸਾਧੂ ਸਿੰਘ ਜੀ ਦੀ ਅਗਵਾਈ ਹੇਠ ਅਤੇ ਸਾਡੇ ਜ਼ਿਲ੍ਹਾ ਪ੍ਰਧਾਨ ਖਨੌੜਾ ਸਾਹਿਬ ਦੀ ਅਗਵਾਈ ਹੇਠ ਇਹ ਸਮਾਗਮ ਰਚਾਇਆ ਜਾ ਰਿਹਾ ਔਰ ਮੇਰਾ ਖਿਆਲ ਦੇਸ਼ ਦੇ ਸੰਵਿਧਾਨ ਨੂੰ ਸਮੇਂ ਦੀ ਨਜ਼ਾਕਤ ਨੂੰ ਮੁਖੀ ਰੱਖਦੇ ਹੋਏ ਅੱਜ ਬਚਾਉਣ ਦੀ ਲੋੜ ਹੈ, ਜਿਸ ਕਰਕੇ ਖਾਰਗੇ ਸਾਹਿਬ ਤੇ ਸ਼੍ਰੀ ਰਾਹੁਲ ਗਾਂਧੀ ਜੀ ਨੇ ਉਹਨਾਂ ਨੇ ਆਦੇਸ਼ ਦਿੱਤਾ ਕਿ ਸਾਡੇ ਦੇਸ਼ ਨੂੰ ਕਿਤੇ ਨਾ ਕਿਤੇ ਸਾਡੇ ਸੰਵਿਧਾਨ ਨੂੰ ਠੇਸ ਪਹੁੰਚਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਔਰ ਉਹਨੂੰ ਅੱਜ ਬਚਾਉਣ ਲਈ ਅੱਜ ਲੋੜ ਨੂੰ ਮੁਖੀ ਰੱਖਦੇ ਹੋਏ ਸਾਡੀ ਸ਼ਹਾਦਤਾਂ ਜਿਹੜੀ ਦੇਸ਼ ਦੀ ਆਜ਼ਾਦੀ 'ਚ ਲੋਕਾਂ ਨੇ ਦਿੱਤੀਆਂ ਹਨ, ਉਹਨਾਂ ਨੂੰ ਸ਼ਹਾਦਤਾਂ ਨੂੰ ਬਕਾਇਦਾ ਬਰਕਰਾਰ ਰੱਖਣ ਲਈ ਸਾਡੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦਾ ਇਹ ਸਮਾਗਮ ਨਾਭੇ ਹਲਕੇ 'ਚ ਰਚਾਇਆ ਜਾ ਰਿਹਾ।
ਬਾਈ ਇਲੈਕਸ਼ਨ ਵੀ ਹੈ ਲੁਧਿਆਣਾ ਦੇ ਵਿੱਚ, ਕਿਸ ਤਰ੍ਹਾਂ ਦੇਖ ਰਹੀ ਹੈ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਆ ਜਿਹੜਾ ਐਲਾਨ ਦਿੱਤਾ ਗਿਆ?
ਉਹ ਪਹਿਲਾਂ ਹੀ ਵੈਸੇ ਕਾਂਗਰਸ ਪਾਰਟੀ ਨੇ ਫੈਸਲਾ ਕਰਤਾ ਸੀ ਕਿ ਆਸ਼ੂ ਜੀ ਸਾਡੇ ਉਮੀਦਵਾਰ ਹੋਣਗੇ ਔਰ 19 ਤਰੀਕ ਨੂੰ, 19 ਤਰੀਕ ਨੂੰ ਬਕਾਇਦਾ ਉਹ ਸਮਾਗਮ ਕੀਤਾ, ਸਾਡਾ ਜਿਹੜਾ ਹੈਗਾ ਇਲੈਕਸ਼ਨ ਹੋਣ ਜਾ ਰਹੀ ਹੈ ਔਰ ਕਾਂਗਰਸ ਪਾਰਟੀ ਪੂਰੀ ਤੌਰ ਤੇ ਤਿਆਰ ਹੈ।
ਬਿਲਕੁਲ, ਨਾਭਾ ਦੇ ਵਿੱਚ ਇੱਕ ਮੌਜੂਦਾ ਮੁੱਖ ਮੰਤਰੀ ਤੇ ਇੱਕ ਸਾਬਕਾ ਮੁੱਖ ਮੰਤਰੀ ਪਹੁੰਚਦੇ ਨੇ ਧਾਰਮਿਕ ਜਗ੍ਹਾ ਤੇ।
ਅਗਰਵਾਲ ਸਭਾ ਦਾ ਜਿਹੜਾ ਬਕਾਇਦਾ ਅਸੀਂ ਸਮਰਪਿਤ ਕੀਤਾ ਸੀਗਾ, ਅਗਰਵਾਲ ਸਭਾ ਨੂੰ ਮੁਖੀ ਦੇਖਦੇ ਹੋਏ ਉਹਨਾਂ ਦੀ ਮੰਗ ਸੀ, ਹੀਰਾ ਮਹਿਲ 'ਚ ਇਹ ਇੱਕ ਟੋਭਾ ਹੁੰਦਾ ਸੀ, ਪਾਰਕ ਦਾ ਨਿਰਮਾਣ ਕਰਕੇ ਉਹਨੂੰ ਰੂਪ ਦਿੱਤਾ ਗਿਆ ਔਰ ਉਹਦੇ ਲਈ ਅਸੀਂ ਬਕਾਇਦਾ ਗ੍ਰਾਂਟਾਂ ਵੀ ਦਿੱਤੀਆਂ। ਔਰ ਅੱਜ ਜਿਹੜੇ ਮੁੱਖ ਮੰਤਰੀ ਤਿੰਨ ਵਾਰ ਦਿੱਲੀ ਦੇ ਹਕੂਮਤ ਤੇ ਰਹੇ ਹੋਣ ਔਰ ਅਗਰਵਾਲ ਸਭਾ ਨਾਲ ਸੰਬੰਧ ਰੱਖਦੇ ਹੋਣ ਔਰ ਬਕਾਇਦੇ ਪੰਜਾਬ ਦੇ ਮੁੱਖ ਮੰਤਰੀ ਇੱਥੇ ਆਏ ਹੋਣ, ਇਸ ਤੋਂ ਮੰਦਭਾਗੀ ਗੱਲ ਸਾਡੇ ਨਾਭੇ ਲਈ ਹੋਰ ਕੀ ਹੋ ਸਕਦੀ ਕਿ ਸਾਨੂੰ ਗ੍ਰਾਂਟ ਵੀ ਨਹੀਂ ਦੇ ਕੇ ਗਏ ਜਾਂ ਗ੍ਰਾਂਟ ਦਾ ਐਲਾਨ ਨਹੀਂ ਕਰਕੇ ਗਏ। ਔਰ ਇਹ ਸਾਡੀ ਬੜੀ ਸਾਨੂੰ ਦੁੱਖ ਹੈ ਇਸ ਗੱਲ ਦਾ, ਕਿਉਂਕਿ ਨਾਭਾ ਇੱਕ ਇਤਿਹਾਸਿਕ, ਜਿਵੇਂ ਉਹ ਲਿਖਦੇ ਆ, ਮਹਾਰਾਜਾ ਹੀਰਾ ਸਿੰਘ ਦੀ ਨਗਰੀ ਹੈ। ਉਸ ਰਿਆਸਤ ਨੂੰ ਔਰ ਸਿੱਖੀ ਕੌਮ ਨੂੰ ਜ਼ਰੂਰ ਉਸ ਦੇ ਮੁਤਾਬਿਕ ਠੇਸ ਪਹੁੰਚੀ ਹੋਣੀ।
ਬਿਲਕੁਲ, ਸਾਬਕਾ ਖੇਤੀਬਾੜੀ ਮੰਤਰੀ ਦੇ ਨਾਲ ਗੱਲਬਾਤ ਕੀਤੀ ਆ। ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਵਾਲ ਚੁੱਕੇ ਨੇ ਕਿ ਨਾਭਾ ਦੇ ਵਿੱਚ ਆਏ ਨੇ, ਕੋਈ ਨਾ ਕੋਈ ਸੰਸਥਾ ਨੂੰ ਜ਼ਰੂਰ ਕੁਝ ਦੇ ਕੇ ਜਾਣਾ। ਤੇ ਦੂਸਰੇ ਪਾਸੇ ਬਾਈ ਇਲੈਕਸ਼ਨ ਨੂੰ ਲੈ ਕੇ ਕਾਂਗਰਸ ਪਾਰਟੀ ਦੀ ਜਿੱਤ ਦਾ ਦਾਅਵਾ ਜ਼ਰੂਰ।